ਸਤਿ ਸ੍ਰੀ ਅਕਾਲ ਜੀ ਸਾਰੇ ਨੂੰ ਤੁਹਾਡਾ ਸਾਡੇ ਕ੍ਰਿਡੋ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਦਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੰਦ ਕੰਮ ਪੜ੍ਹਾਈ ਪ੍ਰਾਪਰਟੀ ਪੈੜ ਪ੍ਰਾਪਤ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਆ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨ ਬਾਅਦ ਬਾਰ ਬਾਰ ਲਗਾਈ ਜਾਂਦੀ ਆ ਸਾਡੇ ਘਰੇ ਨੂੰ ਰਿਸ਼ਤਾ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਗੋ ਚਹਲ ਕਾਹਤ ਜਟ ਸਿਕ ਕੱਦ 5 ਫੁੱਟ 11 ਇੰਚ ਜਨਮ ਜਨਵਰੀ 1993 ਪੜ੍ਹਾਈ ਡਿਪਲੋਮਾ ਇਨ ਇਲੈਕਟ੍ਰੋਨਿਕਲ ਐਂਡ ਕਮਿਊਨੀਕੇਸ਼ਨ ਡਿਗਰੀ ਬੀਟੈਕ ਇਲੈਕਟ੍ਰੀਕਲ ਸੀਜੂ ਚੰਡੀਗੜ੍ਹ ਕੰਮ ਮੋਹਾਲੀ ਵਿਚ ਆਨਲਾਈਨ ਕੰਮ ਕਰ ਰਹੇ ਹਨ ਪਤਾ ਪਿੱਖੀ ਮਾਨਸਾ ਲੜਕੇ ਨੂੰ ਸੇਪਲਾ ਸੇਕੜ ਜ਼ਮੀਨ ਹੈ ਜੀ ਇਹਨਾਂ ਦੀਆਂ ਦੋ ਭੈਣਾਂ ਹਨ ਦੋਨੇ ਵਹੀਆਂ ਹਨ ਇੱਕ ਪੰਜਾਬ ਵਿੱਚ ਇੱਕ ਆਸਟ੍ਰੇਲੀਆ ਛੱਡੀ ਜਾਂਦੀ ਇੱਕ ਬਰਾ ਅਨਮੈਰਿਡ ਪੁਰਤਕਾਲ ਵਿੱਚ ਪੀਆ ਪੈਦਾ ਰਿਟਾਇਰ ਜਈ 60000 ਪੈਨਸ਼ਨ ਮਹੀਨਾ ਮਾਤਾ ਹਾਊਸ ਵਾਈਫ ਮੰਗ ਇਹਨਾਂ ਨੂੰ ਲੜਕੀ ਪੜ੍ਹੀ ਲਿਖੀ ਵਧੀਆ ਨਾਮ ਸੁਭਾਅ ਵਾਲੀ ਸੋਹਣੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਲਵੀਰ ਸਿੰਘ ਜਨਮ 95 ਕਾਸਟ ਜੱਟ ਸਿੱਖ ਗੋਤ ਢੀਂਡਸਾ ਕੱਦ 5 ਫੁੱਟ 10 ਇੰਚ ਪੜਾਈ 10 ਪਾਸ ਪਤਾ ਜ਼ਿਲ੍ਹਾ ਨਵਾਂਸਹਿ ਇਹਨਾਂ ਦੇ ਮਾਤਾ ਪਿਤਾ ਨਹੀਂ ਹਨ ਇਹਨਾਂ ਦਾ ਇੱਕ ਛੋਟਾ ਭਰਾ ਹੈ ਇੱਕ ਭੈਣ ਮੈਰਿਡ ਹੈ ਕਮਰਾਜ ਮਿਸਤਰੀ ਦਾ ਆਮਦਨ 20000 ਰੁਪਏ ਮਹੀਨੇ ਦੀ ਇਹਨਾਂ ਦਾ ਸਿੰਪਲ ਮਕਾਨ ਹੈ ਜੀ ਆਪਣਾ ਲੜਕਾ ਕੋਈ ਨਸ਼ਾ ਨਹੀਂ ਕਰਦਾ ਬਸੂ ਹੈ ਮੰਗ ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਬਿਆ ਸਿੰਪਲ ਕਰਨਾ ਜੀ ਲੜਕੀ ਕਿਸੇ ਵੀ ਕਾਸਟ ਤੋਂ ਹੋਏ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਰਾਮ ਗੜੀਆ 고ਤ ਰੈਸੀ ਜਨਮ 14/1992 ਪੜਾਈ ਪਲੱਸ 2 ਕੱਦ 5 ਫੁੱਟ 10 ਇੰਚ ਪਤਾ ਪਿੰਡ ਫੰਬੀਆ ਜ਼ਿਲ੍ਹਾ ਹੁਸਿਆਰਪੁਰ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਵੱਡੀ ਭੈਣ ਮੈਰਿਡ ਹੈ ਜੀ ਇਟਲੀ ਵਿੱਚ ਕਮ ਬਿਜ਼ਨਸ ਸੈਮਸੰਗ ਕੰਪਨੀ ਇਲੈਕਟ੍ਰੀਸ਼ੀਅਨ ਐਂਡ ਆਰਓ ਸੀਸੀਟੀਵੀ ਵਰਕ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਦਾ ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਰਾਮਗੜੀਆ ਕਸ ਤੋਂ ਪਹਿਲ ਹੈ ਜੀ ਜਾਂ ਲੜਕੀ ਜੱਟ ਸੈਣੀਐਸੀ ਕਸ ਤੋਂ ਹੋਵੇ ਦਾਲ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 93 ਘੱਟ 5 ਮਹੀਨਾ 7 ਇੰਚ ਪੜਾਈ ਬੀਟ ਹੈ ਇੰਡੀਆ ਤੋਂ ਪਤਾ ਮੋਗਾ ਕਸਤਰਾ ਮਗੜੀਆਂ ਲੜਕਾ ਪ੍ਰਸ਼ਟਿਸ਼ ਕੋਲੰਬੀਆ ਵਿੱਚ ਭਰਖ ਪਰ ਮੰਦ ਤੇ ਹੈ ਜੀ ਲੜਕਾ ਸੁਧ ਵੈਸੋ ਹੈ ਜੀ ਲੜਕੇ ਦੇ ਛੋਟੇ ਇੱਕ ਭੈਣ ਤੇ ਭਰਾ ਕੈਨੇਡਾ ਵਿੱਚ ਹਨ ਮੰਗ ਇਹਨਾਂ ਨੂੰ ਲੜਕੀ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਜੀ ਲੜਕੀ ਸਿਰਫ ਰਾਮਗੜੀਆ ਕਸਤ ਤੋਂ ਹੀ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਰ ਆ ਰਿਸ਼ਤਾ ਰੌਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿਕ ਗੋਤ ਸੋਤਾ ਜਨਮ 13 ਸੇ 1992 ਕੱਦ 5 ਫੁੱਟ 11 ਇੰਚ ਪੜਾਈ ਪਲੱਸ 2 ਸੌਫਟਵੇਅਰ ਕੰਪਿਊਟਰ ਕੋਰਸ ਕੰਮ ਖੇਤੀਬਾੜੀ ਜ਼ਮੀਨ 16 ਕਿਲੇ ਦੋਵਾਂ ਭਰਾਵਾਂ ਨੂੰ 8-8 ਕਿਲੇ ਆਉਂਦੀ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਬੈ ਹੈਵੀ ਬੱਸ ਡਰਾਈਵਰ ਹੈ ਜੀ ਮੈਰਿਡ ਹੈ ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸਭ ਵੈਸਨੋ ਹੈ ਲੜਕਾ ਬਹੁਤ ਸੋਹਣਾ ਸੁਨਖਾ ਹੈ ਜੀ ਮੰਗ ਇਹਨਾਂ ਨੂੰ ਬਧਿਆਕਰ ਇਹ ਲੋ ਪਰਵਾਰ ਦਾ ਲੋ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਘੱਟ ਪੜ੍ਹੀ ਲਿਖੀ ਹੋਵੇ ਭਾਵੇਂ ਵਿਆਹ ਵੀ ਸਿੰਪਲ ਕਰਨ ਕੋਈ ਦਾਜ ਦੇਹ ਜੀ ਮੰਗ ਨਹੀਂ ਥੋੜੇ ਸਮੇਂ ਤੋਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਲਵਿੰਦਰ ਸਿੰਘ ਜਨਮ 13 12 1997 ਕਾਸ਼ਟ ਸਿੱਖ ਗੋਤ ਰਣੋ ਜ਼ਮੀਨ 2 ਕੀਲੇ ਕੱਦ 5 ਫੁੱਟ 9 ਇੰਚ ਪਤਾ ਪਿੰਡ ਬੋਰਜ ਮਾਨਸਾ ਕਮ ਲੜਕਾ ਸਾਈਂ ਪ੍ਰੈਸ ਵਿੱਚ ਹੈ ਜੀ ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ ਮੈਰਿਟ ਹੈ ਪਿਤਾ ਲਾਲ ਸਿੰਘ ਮਾਤਾ ਮਲਕੀਤ ਕੌਰ ਲੜਕਾ ਕੋਈ ਨਸਾਨੀ ਕਰਦਾ ਵੈਸੋ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲਾਸਟ ਤੋਂ ਪੜੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਂ ਪ੍ਰੈਸ ਬਾਹਰ ਨਾਲ ਲੈ ਕੇ ਜਾਣਾ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਾਰ ਉਮਰ 29 ਸਾਲ ਕਾਸ਼ਤ ਸਿੱਖ ਗੋਤ ਸੁਨਿਆਰੇ ਕਾਤ 5 ਫਟ 4 ਇੰਚ ਪੜਾਈ ਐਮ ਬੀਏ ਜੋਬ ਮਲਟੀ ਨੈਸ਼ਨਲ ਕੰਪਨੀ ਵਿੱਚ ਲੜਕੀ ਦੇ ਇੱਕ ਭੈਣ ਦੇ ਭਰਾ ਹੈ ਪਤਾ ਦਿੱਲੀ ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਲੜਕਾ ਕੈਨੇਡਾ ਜੁਕੇ ਆਸਟ੍ਰੇਲੀਆ ਵਿੱਚ ਪਰਮ ਪਰਮਟ ਤੇ ਹੋਵੇ ਲੜਕਾ ਕਿਸੇ ਵੀ ਕਾਸ਼ਤ ਤੋਂ ਕੋਈ ਜਾਤੀ ਬੰਦਾ ਨਹੀਂ ਜੇ ਸਿੱਖ ਕਾਸ਼ਤ ਤੋਂ ਹੋਵੇ ਤਾਂ ਨਾਨਵੈਜਿਟੇਰੀਅਨ ਹੋਵੇ ਕਿਉਂਕਿ ਲੜਕੀ ਨਾਨਵੈਜਿਟੇਰੀਅਨ ਹੈ ਜੀ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 2/12/1992 ਕੱਦ 5 ਫਟ 8 ਇੰਚ ਕਾਸ਼ਤ ਚੜ੍ਹ ਸਕ ਪੈਸੇ ਲੜਕਾ ਕਟਿੰਗ ਵਾਲਾ ਹੈ ਪਰ ਪੱਕਾ ਵਰਤਾ ਹੈ ਜੀ ਗੋਤ ਸੋਕਰ ਪਤਾ ਪਿੰਡ ਪੁੰਨੀਆਂ ਜ਼ਿਲ੍ਹਾ ਸੀਤ ਭਗਤ ਸਿੰਘ ਨਗਰ ਕੰਮ ਖੇਤੀਬਾੜੀ 2 ਕਿਲੇ ਜ਼ਮੀਨ ਆਪਣੀ 5 ਕਿਲੇ ਠੇਕੇ ਦੇ ਕੀਤੀ ਕਰਦੇ ਹਨ ਇੰਨਾ ਕੋਲ ਆਪਣਾ ਟਰੈਕਟਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਦੋ ਭੈਣਾਂ ਨੇ ਪਈਆਂ ਹਨ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਲੜਕੀ ਜੱਟ ਜਾਂ ਸੈਣੀ ਕਾਟ ਦੀ ਹੋਵੇ ਦਾਦੇ ਜੀ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਬੀ ਕਾਟ ਐਸੀ ਰਵਿਦਾਸੀ ਜਨਮ 1998 ਕੱਤ 5 ਫੁੱਟ ਪੜਾਈ ਬੀਏ ਪੀਸੀਡੀ ਡਿਪਲੋਮਾ ਇਨ ਫੈਸ਼ਨ ਡਿਜ਼ਾਈਨਿੰਗ ਇਹਨਾਂ ਦਾ ਆਪਣਾ ਘਰ ਵਿੱਚ ਬੁਟੀਕ ਦਾ ਕੰਮ ਹੈ ਜੀ ਪਤਾ ਹੁਸ਼ਿਆਰਪੁਰ ਮੰਗ ਇਹਨਾਂ ਨੂੰ ਲੜਕਾ ਚਾਹੀਦਾ ਹੈ ਕੋਈ ਨਸਾ ਨਾ ਕਰਦਾ ਹੋਵੇ ਲੜਕਾ ਇੰਡੀਆ ਤੋਂ ਹੋਵੇ ਤਾਂ ਸਰਕ ਤਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ ਐਨਆਰਆਈ ਹੋਵੇ ਲੜਕੇ ਦੀ ਕਾਸਤ ਐਸੀ ਹੀ ਹੋਵੇ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰਨ ਹੋਰ ਫੋਨ ਨਾ ਕਰ ਜੀ ਪਰਿਵਾਰ ਨੇ ਕਿਹਾ ਹੈ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਨਾਲ ਸਾਹੀ ਜਨਮ 11 ਤਨ 1995 ਜਨਮ ਦਾ ਸਮਾਟ ਵੀ 8 ਵਜ ਕੇ 20 ਮਿੰਟ ਏਐਮ ਜਨਮ ਸਥਾਨ ਮੰਡੀ ਗੋਵਿੰਦਗੜ ਪੰਜਾਬ ਕਾਸਟ ਖਤਰੀ ਗੋਤ ਸਾਹੀ ਕਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਜੋਬ ਅਕਾਊਂਟੈਂਟ ਪਿਤਾ ਸੰਜੇ ਕੁਮਾਰ ਸਾਹੀ ਕੈਸ਼ੀਅਰ ਮਾਤਾ ਸੰਜੁਕਤਾ ਸਾਹੀ ਹਾਊਸਵਾਈਫ ਇੱਕ ਪੈਣ ਮੈਰਿਡ ਹੈ ਜੀ ਲੜਕਾ ਸੋਨਾ ਸੁਨਖਾ ਰੰਗ ਸਾਫ ਹੈ ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਖੱਤਰੀ ਕਾਸਟ ਨੂੰ ਪਹਿਲਾ ਹੈ ਬਾਕੀ ਸੈਣੀ ਜਾਂ ਜੱਟ ਕਾਸ਼ਟ ਦੇ ਵੀ ਵਿਚਾਰ ਕਰ ਸਕਦੇ ਹਨ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿਕ ਕਤ 5 ਫਟ 8 ਇੰਚ ਜਨਮ 1984 ਪੜਾਈ ਪਾਸਟੂ ਪਤਾ ਸ੍ਰੀ ਫਤਿਹਗੜ੍ਹ ਸਾਹਿਬ ਪਰਿਵਾਰ ਵਿੱਚ ਇੱਕ ਭਰਾ ਬੈਲਜੀਅਮ ਵਿੱਚ ਲੜਕਾ ਵੀ ਬੈਲਜੀਅਮ ਵਿੱਚ ਪੀਆਰ ਹੈ ਜੀ ਜ਼ਮੀਨ 10 ਕਿਲੇ ਦੋਵਾਂ ਪਰਿਵਾਰਾਂ ਨੂੰ 5-5 ਕਿਲੇ ਆਉਦੀ ਹੈ ਲੜਕਾ ਤਲਾਕशुदा ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਤਲਾਕशुदा ਜਾਂ ਸੁਦਾ ਜਾਂ ਵਿਧਵਾ ਬਿਨਾ ਬੱਚੇ ਤੋਂ ਲੜਕੀ ਚਾਹੀਦੀ ਹੈ ਲੜਕੀ ਇੰਡੀਆ ਤੋਂ ਹੋਵੇ ਲੜਕੀ ਸਿਰਫ ਜੱਟ ਸਿੱਖ ਕਸਤ ਤੋਂ ਹੋਵੇ ਉਮਰ 30 ਤੋਂ 30 ਸਾਲ ਤੋਂ ਉੱਪਰ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਠ ਜੱਟ ਸਿੱਖ ਕੱਦ 5 ਫੁੱਟ 6 ਇੰਚ ਜਨਵਰੀ 1994 ਪੜ੍ਹਾਈ ਪਲੱਸ 2 ਤੋਂ ਬਾਅਦ ਡਿਪਲੋਮਾ ਇਨ ਕੰਪਿਊਟਰ ਸਾਇੰਸ ਪਿਤਾ ਸਰਪੰਚ ਨੇ ਸਾਰਾ ਪਰਿਵਾਰ ਸ਼ੁੱਧ ਵੈਸਲੂ ਹੈ ਜੀ ਲੜਕੇ ਨੂੰ 18 ਕਿਲੇ ਜ਼ਮੀਨ ਆਉਂਦੀ ਹੈ ਇਹ ਇਕੱਲਾ ਲੜਕਾ ਹੈ ਜੀ ਕੋਈ ਭੈਣ ਭਰਾ ਨਹੀਂ ਕੰਮ ਖੇਤੀਬਾੜੀ ਲੜਕੇ ਕੋਲ ਗੱਡੀ ਅਤੇ ਖੇਤੀਬਾੜੀ ਦੇ ਸਾਰੇ ਸੰਦ ਆਪਣੇ ਨੇ ਤੇ ਵਧੀਆ ਕੋਠੀ ਪਈ ਹੋਈ ਹੈ ਪਤਾ ਹੁਸਿਆਰਪੁਰ ਮੰਗ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਸੁਭਾਅ ਸੁਭਾਅ ਵਾਲੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕਾਰ ਜਨਮ 21200 ਕੱਦ 5 ਫਟ 6 ਇੰਚ ਕਾਸ਼ਟ ਜੱਟ ਸਿਕ ਪੜਾਈ ਬੈਚਲਰ ਆਰਟਸ ਅਤੇ ਮਾਸਟਰ ਆਫ ਸਾਈਸ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪਰਾਂ ਕੈਨੇਡਾ ਮੈਰਿਡ ਹੈ ਲੜਕੀ ਸੋਹਣੀ ਸਨਖੀ ਹੈ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ ਯੂ ਐਸ ਐ ਪੀ ਆਰ ਹੋਵੇ ਲੜਕੇ ਨੂੰ 8 ਤੋਂ 10 ਕਿਲੇ ਜ਼ਮੀਨ ਹੋਵੇ ਸਿਰਫ ਜੱਟ ਸਿੱਖ ਕਸ਼ਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਆ ਦੇ ਨੇੜੇ ਦੇ ਸੰਪਰਕ ਕਰ ਸਕਦੇ ਹਨ ਪਰਿਵਾਰ ਤੋਂ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1 2 1990 ਕੱਦ 5 ਫੁੱਟ 9 ਇੰਚ ਕਾਸ਼ ਦਾ ਵਿਦਾਸੀਏ ਪੜਾਈ ਐਮਏ ਬੀਐਡ ਲੜਕਾ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਜੌਬ ਕਰਦਾ ਹੈ ਜੀ ਲੜਕਾ ਵਧੀਆ ਸੁਆਦ ਸੁਆਦਾ ਹੈ ਪਤਾ ਜਲੰਧਰ ਪਰਿਵਾਰ ਵਿੱਚ ਮਾਤਾ ਤੇ ਤੋ ਭੈਣਾਂ ਨੇ ਦੋਵੇਂ ਭੈਣਾਂ ਨੇ ਇੱਕ ਭਰਾ ਵੀ ਇੱਕ ਭਰਾ ਉਹ ਵੀ ਮੈਰਿਡ ਹੈ ਲੜਕਾ ਸੋਹਣਾ ਸੁਨੱਖਾ ਕੋਈ ਨਸ਼ਾ ਨਹੀਂ ਕਰਦਾ ਵੈਸੂ ਹੈ ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ ਹੈ ਲੜਕਾ ਬੇਕਸੂਰ ਹੈ ਮਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਛੋਟੀ ਸੰਕੀ ਕੁਵਾਰੀ ਜਾਂ ਤਲਾਕशुदा ਲੜਕੀ ਚਾਹੀਦੀ ਹੈ ਐਸੀ ਕਾਸਟ ਨੂੰ ਪਹਿਲ ਹੈ ਬਾਕੀ ਹੋਰ ਕਾਸਟ ਵੀ ਸਮਰਗ ਕਰ ਸਕਦੇ ਨੇ ਐਨ ਆਰ ਆਈ ਲੜਕੀ ਬੱਚੇ ਵਾਲੀ ਵੀ ਮਨਜ਼ੂਰ ਹੈ ਪਰਿਵਾਰ ਦਾ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਹਲ ਜੱਟ ਸਿੰਘ ਜਨਮ 24 1988 कद 5 फुट 8 इंच गोत खटडा पढ़ाई मैट्रिक लड़के दी है, है, है दो ਭੈਣਾਂ ਨੇ ਤੇ ਇੱਕ ਭਰਾ ਹੈ ਸਾਰੇ ਮੈਰਡ ਨੇ ਲੜਕਾ ਕੈਨੇਡਾ ਵਿੱਚ ਹੈ ਤਲਾਕशुदा ਹੈ ਦੋ ਬੱਚੇ ਨੇ ਇੱਕ 14 ਸਾਲ ਦਾ ਇੱਕ 7 ਸਾਲ ਦਾ ਮੰਗ ਇਹਨਾਂ ਨੂੰ ਵਧੀਆ ਪਰਵਾਰ ਤੋਂ ਘਰ ਤੋਂ ਮਾਣਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕशुदा ਹੋਵੇ ਜਿਨ੍ਹਾਂ ਕੋਲ ਬੱਚਾ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਨੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਕੈਨੇਡਾ ਨੂੰ ਪਹਿਲਾ ਹੈ ਜੇ ਲੜਕੀ ਇੰਡੀਆ ਤੋਂ ਹੋਵੇਗੀ ਤਾਂ ਵਿਆਹ ਕਰਵਾ ਕੇ ਲੜਕਾ ਲੜਕੀ ਤੇ ਬੱਚਿਆਂ ਨੂੰ ਕੈਨੇਡਾ ਨਾਲ ਲੈ ਕੇ ਜਾਵੇਗਾ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਕਾਸਟ ਜੱਟ ਸਿਕ ਕੱਦ 5ਪਟਾ 8 ਇੰਚ ਉਮਰ 30 ਸਾਲ ਪਰਿਵਾਰ ਵਿੱਚ ਮਾਦਾ ਪਿਤਾ ਤੇ ਇੱਕ ਭਰਾ ਆਸਟ੍ਰੇਲੀਆ ਵਿੱਚ ਲੜਕਾ ਪੁਰਤਗਾਲ ਵਿੱਚ ਸੀ ਹੁਣ ਇੰਡੀਆ ਆਇਆ ਹੋਇਆ ਹੈ ਲੜਕਾ ਸੋਣਾ ਸੁਨੱਖਾ ਹੈ ਲੜਕੇ ਨੂੰ 13 ਹਿਲੇ ਜ਼ਮੀਨ ਆਉਂਦੀ ਹੈ ਪਤਾ ਨਕੋਤਰ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਤਰ੍ਹਾਂ ਦਾ ਹੋਵੇ ਕੋਈ ਜਲਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 26 1 2002 ਗੋਤ ਪਠਾਨ ਪੜ੍ਹਾਈ 12 ਪਾਸ ਕਾਹਤ ਜੱਟ ਸਿਕ ਕਾਤ 5 ਫਟ 8 ਇੰਚ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ ਜ਼ਮੀਨ 8 ਕਿਲੇ ਇੰਡੀਆ ਦਾ ਪਤਾ ਲੁਧਿਆਣਾ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ ਕੰਮ ਆਟੋ ਮਕੈਨਿਕ ਦਾ ਲੜਕਾ ਸੋਹਣਾ ਸੁਲੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਨਾਮ ਨੋਟ ਕਰੋ ਜੀ ਨਾਮ ਸਿੰਘ ਜਨਮ 1995 ਕੱਦ 5 ਫੁੱਟ 9 ਇੰਚ ਪੜ੍ਹਾਈ ਗ੍ਰੈਜੂਏਸ਼ਨ ਕਾਸਟ ਜੱਟ ਸਿਕ ਪਤਾ ਸ੍ਰੀ ਫਤੇਗੜ ਸਾਹਿਬ ਇੰਡੀਆ ਤੋਂ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਲੜਕੇ ਦਾ ਇੱਕ ਭਰਾ ਯੂਐਸਏ ਵਿੱਚ ਹੈ ਇੱਕ ਭੈਣ ਕਨੇਡਾ ਵਿੱਚ ਮੈਰਿਡ ਹੈ ਲੜਕਾ ਯੂਐਸਏ ਵਿੱਚ ਹੈ ਮਗ ਇਹਨਾਂ ਨੂੰ ਵਧੀਆ ਕਰੇ ਲੋਕ ਮਾਰਦਾ ਸੋਹਣੀ ਸੰਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਇਹਨਾਂ ਨੂੰ ਸਿਰਫ ਜੱਟ ਸਿੱਖ ਕਸ਼ਟਵਾਲੀ ਹੀ ਸੰਪਰਕ ਕਰਨ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੋਰਾ ਕਾਸਟ ਰਵੀਦਾਸ ਸਿੱਖ ਜਨਮ 17 ਸੇਪਤੰਬਰ 1986 ਕੱਤ 6 ਫਟ 1 ਇੰਚ ਪੜਾਈ 10th ਪਾਸ ਪਤਾ ਬਕਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਇੰਗਲੈਂਡ ਵਿੱਚ ਹੈ ਇੱਕ ਭਰਾ ਹੈ ਇਟਲੀ ਵਿੱਚ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਕਾਰੋਬਾਰ ਹੈ ਆਪਣਾ ਘਰ ਹੈ ਲੜਕਾ ਸੋਹਣਾ ਸੁਣਖਾ ਤੇ ਤਲਾਕਸਦਾ ਹੈ ਪਰ ਇਹਨਾਂ ਨੂੰ ਵਧੀਆ ਪਰਿਵਾਰ ਲੜਕੀ ਚਾਹੀਦੀ ਹੈ ਲੜਕੀ ਇਟਲੀ ਤੋਂ ਹੋਵੇ ਪਹਿਲਾ ਹੈ ਭਾਵੇਂ ਲੜਕੀ ਤਲਾਕशुदा ਹੋਵੇ ਪਰ ਬਿਨਾ ਬੱਚੇ ਦਾ ਹੋਵੇ ਰਵਿਦਾਸ ਸਿੰਘ ਨੂੰ ਪਹਿਲ ਹੈ ਜੀ ਹੋਰ ਘਾਟ ਦੇ ਵੀ ਸੰਪਰਕ ਕਰ ਸਕਦੇ ਹਨ ਪਰ ਰਾਦਰਸ ਮੰਮੀ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਲਿਸਟਾ ਨੋਟ ਕਰੋ ਜੀ ਨਾਮ ਸਿੰਘ ਜਨਮ 41985 ਪੜਾਈ ਪਲਾਸਟੋ ਕੱਦ 5 ਫੁੱਟ 6 ਇੰਚ ਗੋਤ 2 ਮਰਾਦਾ ਕਾਸਟ ਰੂੜਾ ਸਿੱਖ ਲੜਕੇ ਦੇ ਦੋ ਪਰਾ ਨੇ ਇੱਕ ਮੈਰਿਡ ਹੈ ਇੱਕ ਅਨਵੈਲਡ ਇੱਕ ਪੈਨ ਮੈਰਿਡ ਹੈ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਲੜਕੇ ਦਾ ਪ੍ਰੋਪਰਟੀ ਡੀਲਰ ਦਾ ਫਾਈਨੈਂਸ ਦਾ ਕੰਮ ਹੈ ਜੀ ਲੜਕੇ ਦੀ ਬਠਿੰਡਾ ਵੱਲੋਂ ਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਹਣਾ ਸੁਨੱਖਾ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਕਰੇ ਲੋ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਹੋਵੇ ਪਰ ਮੈਂ ਗਰੀਬ ਘਰ ਤੋਂ ਹੋਵੇ ਕੋਈ ਦਾਜ ਦੀ ਮੰਗ ਨਹੀਂ ਤਲਾਤ ਦਾ ਲੜਕੀ ਵੀ ਮਨਜ਼ੂਰ ਹੈ ਬਿਨਾ ਬੱਚੇ ਤਾਂ ਹੋਵੇ ਅਲੋੜਾ ਸਿੱਖ ਕਾਸਮ ਫੈਲ ਹੈ ਬਾਕੀ ਕੁਝ ਕੱਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਐਸਸੀ ਕਾਸਟ ਤੋਂ ਸੰਪਰਕ ਨਾਗਰ ਜੀ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾਗਰ ਜੀ ਪਰਵਾ ਤਾਂ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਢਿੱਲੋਂ ਜਨਮ 1989 ਪੜ੍ਹਾਈ ਐਮਏ ਪੋਲਸਾਇੰਸ ਕੱਦ 5 ਫੁੱਟ 5 ਇੰਚ ਪਿਤਾ ਐਲਟਲੋਂ ਦਾ ਐਸਟੇਲੋਂ ਕਾਸਟ ਜੱਟ ਸਿਕ ਇਕੱਲੀ ਲੜਕੀ ਹੈ ਜੀ ਕੋਈ ਪਿੰਨਪਰਾ ਨਹੀਂ ਜ਼ਮੀਨ 15 ਕਿਲੇ ਚਾਰ ਪਲਾਟ ਪਤਾ ਜਲੱਤਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਲੜਕਾ ਕਨੇਡਾ ਜਾਂ ਯੂਐਸਏ ਵੀਆਰ ਹੋਵੇ ਇਹਨਾਂ ਨੂੰ ਦਲੰਦਰ ਕਪੂਰ ਥਲਾ ਹਸਿਆਰਪੁਰ ਵਾਲੇ ਹੀ ਸੰਪਰਕ ਕਰਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਰੋਡ ਕਰੋ ਜੀ। ਨਾਮ ਕੌਰ ਜਨਮ ਸੌਰੀ ਜੀ ਸਿੱਖ ਅਨਮਰਨ ਡਾਕਟਰ ਲੜਕੀ ਗਵਰਨਮੈਂਟ ਜੌਬ ਮੁਹਾਲੀ ਜਨਮ 1985 ਕੱਦ 5 ਫਟ 3 ਇੰਚ ਲੜਕੀ ਸੋਹਣੀ ਜਿ ਸਨਖੀ ਹੈ। ਪਤਾ ਮੁਹਾਲੀ ਲੜਕੀ ਵਧੀਆ ਪਰਿਵਾਰ ਤੋਂ ਕਾਸਟ ਪਰਜਾਵਤ ਸਿੱਖ ਮੰਗਦੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਕੋਈ ਫਰਕ ਕਰ ਸਕਦੇ ਹਨ ਕੋਈ ਜਾਤੀ ਬੰਧਨ ਨਹੀਂ ਲੜਕਾ ਮਹਾਰਾਜਾ ਚੰਡੀਗੜ੍ਹ ਏਰੀਆ ਤੋਂ ਹੋਵੇ ਇਹਨਾਂ ਨੂੰ ਐਨ ਆਰ ਆਈ ਸੰਪਰਕ ਨਾ ਕਰਨ ਕਿ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸਤੰਬਰ 1994 ਕਦ 5 ਫੁੱਟ 8 ਇੰਚ ਕਾਠ ਜੱਟ ਸਿੱਖ ਪਤਾ ਅਮਰਸਰ ਸਾਹਿਬ ਪੜ੍ਹਾਈ ਡਿਪਲੋਮਾ ਆਈਟੀ ਲੜਕਾ ਜੋ ਕਿ ਵਿੱਚ ਹੈ ਜੀ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਲੜਕੇ ਨੂੰ 15 ਕਿਲੇ ਜ਼ਮੀਨ ਆਉਂਦੀ ਹੈ ਇੱਕ ਪੈਣ ਅਨਮੈਰਿਡ ਕੈਨੇਡਾ ਵਿੱਚ ਹੈ ਲੜਕਾ ਸੋਹਣਾ ਸੁਨੱਖਾ ਹੈ ਮਾਂ ਕਿ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ ਲੜਕੀ ਜੱਟ ਸਿੱਖ ਕਾਸ਼ ਤੋਂ ਹੀ ਹੋਵੇ ਪਰਿਵਾਰ ਦੇ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਗਏ ਹਰ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਸਤੰਬਰ 1996 ਕਾਦ 5 ਫਟ 3 ਇੰਚ 61 ਜੱਟ ਸਿੱਖ ਪਤਾ ਬੱਛਾ ਸਾਹਿਬ ਪੜਾਈ ਬੀ ਫਾਰਮੇਸੀ ਇੰਡੀਆ ਤੋਂ ਦੋ ਸਾਲ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੈਨੇਡਾ ਤੋਂ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ ਪੀਆਰ ਅਪਲਾਈ ਕੀਤਾ ਹੋਇਆ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਅਨਮੈਰਿਡ ਜੂਕੇ ਵਿੱਚ ਹੈ ਲੜਕੀ ਸੋਹਣੀ ਸੁਨੱਖੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਲੜਕਾ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਲੜਕਾ ਮਰਸਰ ਸਾਹਿਬ ਦੇ ਨੇੜੇ ਤੋਂ ਹੀ ਹੋਵੇ ਲੜਕਾ ਜੱਟ ਸਿੱਖ ਰਾਸ਼ਟ ਤੋਂ ਹੀ ਹੋਵੇ ਲੜਕੇ ਨੂੰ 10-15 ਏਕੜ ਜ਼ਮੀਨ ਆਉਦੀ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸੰਨ ਜੀ ਅੱਜ ਦੇ ਕੁਝ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀਆਂ ਮੂਲਾਂ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ